2024 ਦੀ ਜੁਲਾਈ ਵਿੱਚ ਜਿੱਥੇ ਐਸੀ ਸ਼ਾਦੀ ਹੋਈ ਸੀ ਅਟਰੀਆ ਦੇ ਸਾਡੇ ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਪਰ ਮੈਨੂੰ ਵਾਪਸ ਜਾਣ ਵਾਸਤੇ ਭੋਲਣ ਦੇ ਨੇ ਮਿਆ ਜਦੋਂ ਆਇਸੋਦੋਂ ਮੈਂ ਵੀਜ਼ਾ ਜਾਨੀ ਕਿ ਐਲਟੀਵੀ ਅਪਲਾਈ ਕਰ ਦਿੱਤਾ ਸੀ ਹੁਣ ਸਾਰੇ ਜੋ ਡਾਕੂਮੈਂਟਸ ਸੀ ਜੋ ਇਹਨਾਂ ਨੂੰ ਚਾਹੀਦੇ ਸੀ ਜਾਨੀ ਕਿ ਆਫਸਰਨ ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ ਸਾਰੇ ਕਲੀਅਰ ਕਿਤੇ ਇਦੇ ਵਿੱਚ ਮੇਰਾ ਕੀ ਕਸੂਰ ਹੈ ਜਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ ਮੈਂ ਤਾਂ ਆਪਣੇ ਵੱਲੋਂ ਜਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ ਪਰ ਸਰਕਾਰ ਨੇ ਅਮੀ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਤੇ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਸਿਰਫ ਐਲਟੀਵੀਜ਼ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਲੈਤੇ ਰਹਿ ਗਏ ਹੁਣ ਜਿਹੜਾ ਨੋਟੀਫਿਕੇਸ਼ਨ ਹੈ ਮੈਂ ਪੜਿਆ ਉਹਦੇ ਚ ਲਿਖਿਆ ਹੈ ਕਿ ਜਿਹੜੇ ਐਲਟੀਵੀ ਐਗਜ਼ਿਸਟੈਂਸ ਹੈ ਉਹ ਅਲਾਉਟ ਇੱਥੇ ਸਟੇ ਕਰ ਸਕਦੇ ਨੇ ਫਿਰ ਇੱਕ ਹੋਰ ਉਹਦੇ ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ ਐਲਟੀਵੀ ਵੀਜ਼ਾ ਅਲਾਉਟ ਉਹਦੇ ਚ ਲਿਖਿਆ ਹੈ ਯੈਸ ਅਲਾਉਟ ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਨਹੀਂ ਹੈ ਪਹਿਲਗਾਮ ਚ ਹੋਏ ਅਤਵਾਦੀ ਹਮਲੇ ਦਾ ਸੇਕ ਹੁਣ ਰਾਜਨੀਤਿਕ ਆਰਥਿਕ ਮਸਲਿਆਂ ਤੋਂ ਬਾਅਦ ਸਮਾਜਿਕ ਅਤੇ ਪਰਿਵਾਰਿਕ ਮਾਮਲਿਆਂ ਨੂੰ ਵੀ ਲੱਗ ਰਿਹਾ ਹੈ ਜਿਸ ਦਾ ਖਮਿਆਜਾ ਭਾਰਤ 'ਚ ਰਹਿ ਰਹੀਆਂ ਪਾਕਿਸਤਾਨੀਆਂ ਲੜਕੀਆਂ ਤੇ ਹੋਰ ਪਰਿਵਾਰਿਕ ਮੈਂਬਰਾਂ ਨੂੰ ਵੀ ਪੁਗਤਣਾ ਪੈ ਰਿਹਾ ਅਜਿਹਾ ਹੀ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਠਿਆਲੀ 'ਚ ਦੇਖਣ ਨੂੰ ਆਇਆ ਜਿੱਥੇ ਦੇ ਨੌਜਵਾਨ ਸੋਨੂ ਮਸੀ ਪੁੱਤਰ ਬਲਦੇਵ ਮਸੀ ਨੇ ਪਾਕਿਸਤਾਨ ਦੇ ਜ਼ਿਲ੍ਹੇ ਗੁਜਰਾਵਾਲਾ ਚ ਰਹਿਂਦੀ ਆਪਣੇ ਹੀ ਮਜਬਦੀ ਲੜਕੀ ਮਾਰੀਆ ਪੁੱਤਰੀ ਸੈਮੂਨਸੀ ਨਾਲ ਕਰੀਬ 10 ਮਹੀਨੇ ਪਹਿਲਾਂ 8 ਜੁਲਾਈ 2024 ਨੂੰ ਪ੍ਰੇਮ ਵਿਆਹ ਕਰਵਾਇਆ ਸੀ ਉਸਦੀ ਪਤਨੀ ਮਾਰੀਆ ਜੋ ਕਿ 7 ਮਹੀਨੇ ਦੀ ਗਰਭਵਤੀ ਹੈ ਤੇ ਹੁਣ ਉਸ ਨੂੰ ਪੁਲਿਸ ਅਧਿਕਾਰੀਆਂ ਵੱਲੋਂ ਭਾਰਤ ਛੱਡਣ ਦੇ ਹੁਕਮ ਸੁਣਾ ਦਿੱਤੇ ਗਏ ਨੇ ਪਰਿਵਾਰ ਅਤੇ ਸਮਾਜ ਸੇਵ ਗ੍ਰਹਿ ਮੰਤਰਾਲੇ ਨੂੰ ਮਾਮਲੇ ਚ ਤੁਰੰਤ ਦਖਲ ਦੇ ਕੇ ਉਸਦਾ ਪਰਿਵਾਰ ਬਚਾਉਣ ਦੀ ਅਪੀਲ ਕਰ ਰਿਹਾ ਹੈ ਹਰੀ ਨੇ ਦੱਸਿਆ ਕਿ ਹੁਣ ਉਨ੍ਹਾਂ ਪ੍ਰਸ਼ਾਸਨ ਵੱਲੋਂ ਤੁਰੰਤ ਭਾਰਤ ਛੱਡਣ ਦੇ ਹੁਕਮ ਆ ਗਏ ਨੇ ਜਿਸ ਦੇ ਚਲਦਿਆਂ ਉਹ ਵੱਡੇ ਪਰਿਵਾਰਕ ਸੰਕਟ ਅਤੇ ਮਾਨਸਿਕ ਸੰਕਟ ਚ ਫਸ ਗਏ ਨੇ ਉਨ੍ਹਾਂ ਨੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਕਿ ਅਜਹੀਆਂ ਵਿਆਹੀਆਂ ਹੋਈਆਂ ਲੜਕੀਆਂ ਨੂੰ ਇਸ ਹੁਕਮ ਤੋਂ ਛੋੜ ਦਿੱਤੀ ਜਾਵੇ ਇਸ ਮੌਕੇ ਪਰਿਵਾਰਿਕ ਮੈਂਬਰਾਂ ਦਾ ਵੀ ਮਾਨਸਿਕ ਤੌਰ ਤੇ ਕਾਫੀ ਤਣਾਅ ਵਧਿਆ ਹੋਇਆ ਅਤੇ ਉਹ ਬਾਰ ਬਾਰ ਕਸ਼ਮੀਰ ਚ ਅਤਵਾਦੀ ਹਮਲਾ ਕਰਨ ਵਾਲੇ ਲੋਕਾਂ ਨੂੰ ਕੋਸ ਰਹੇ ਨੇ ਪਰਿਵਾਰ ਦੇ ਮੈਂਬਰਾਂ ਤੇ ਪਿੰਡ ਵਾਸੀ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਮਾਮਲੇ 'ਚ ਜ਼ਰੂਰ ਰਾਹਤ ਦਿੱਤੀ ਜਾਵੇ ਗੌਰਤਲਬ ਹੈ ਕਿ ਮਾਰੀਆ ਇਸ ਵੇਲੇ 7 ਮਹੀਨੇ ਦੀ ਗਰਭਵਤੀ ਹੈ ਇਨ੍ਹਾਂ ਹਾਲਾਤਾਂ 'ਚ ਪਰਿਵਾਰ ਅਤੇ ਉਸਦੇ ਪਤੀ ਨੂੰ ਮਾਰੀਆ ਦੀ ਭਾਰੀ ਫਿਕਰ ਹੈ ਅਤੇ ਮਾਰੀਆ ਵੀ ਇਸ ਹਾਲਾਤ 'ਚ ਵਾਪਸ ਨਹੀਂ ਜਾਣਾ ਚਾਹੁੰਦੀ ਦੂਸਰੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਅਜਿਹੇ ਮਾਮਲਿਆਂ 'ਚ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਇਨਬਿਨ ਪਾਲਣਾ ਕਰਨਾ ਉਨ੍ਹਾਂ ਦਾ ਫਰਜ਼ ਹੈ ਹਲਕਾ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਸਰਕਾਰ ਦੇ ਹੁਕਮਤੇ ਨਿਸ਼ਾਨਦੇਹੀ ਕਰਕੇ ਪਾਕਿਸਤਾਨ ਨਾਗਰਿਕਾਂ ਨੂੰ ਕਾਨੂੰਨ ਅਨੁਸਾਰ ਵਾਪਸ ਭੇਜਿਆ ਜਾ ਰਿਹਾ ਹੈ ਮੇਰਾ ਨਾਮ ਮਾਰੀਆ ਮੈਂ ਪਾਕਿਸਤਾਨ ਗੁਜਰਾਵਾਲਾ ਬੈਂਕਟਿੰਗ ਮਤੋਂ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ 3 ਸਾਲ ਸਾਈਨ ਤੇ ਚੱਕਰ ਵਿੱਚ ਡੇਰੇ ਸੀ ਤੇ ਹੁਣ ਮੈਂ ਇੱਥੇ 2024 ਦੀ ਜੁਲਾਈ ਵਿੱਚ ਜਿੱਥੇ ਆਈ ਸੀ ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ ਹੋਨ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ ਕੋਨ ਆਸੀ ਪੁਲਿਸ ਆਫੀਸਰ ਤੁਸੀਂ ਕੀ ਚਾਹੁੰਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਆ ਆਪਣੇ ਸਸਰਾਲ 'ਲੀ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਨੂੰ ਇਥੇ ਰਹਿਣ ਦਾ ਹੁਕਮ ਦਿੱਤਾ ਜਾਵੇ ਤੁਹਾਨੂੰ ਬਹੁਤ ਦੁੱਖ ਲੱਗਾ ਹੈ ਨਿਕਲ ਹੋਣਾ ਚਾਹੁੰਦੇ ਸਾਡਾ ਅੱਗੇ ਇਹਨਾਂ ਦਾ ਡੈਡੀ ਇਦਾਂ ਹੋਇਆ ਹੈ ਅੱਡਾ ਇਹ ਵੀ ਕਾਲ ਹੁਜਰਦਾ ਚਾਹੁੰਦਾ ਅਸੀਂ ਨਿਕਲ ਹੋਣਾ ਚਾਹੁੰਦੇ ਹਸੋਣਾ ਚਾਹੁੰਦੇ ਆਪਣੇ ਬੇਟੇ ਦਾ ਘਰ ਪੁਲਿਸ ਕਾਇਕਰੀ ਗਏ ਪਿੰਨ ਨੂੰ ਭੇਜਣਾ ਪੈਣਾ ਵਾ ਉਹਨਾਂ ਦਾ ਵੀਜ਼ਾ ਨਹੀਂ ਲੱਗਾ ਤਾਂ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ ਅਸੀਂ ਨਿਕਲ ਹੋਣਾ ਚਾਹੁੰਦੇ ਅਸੀਂ ਰਹਿਣਾ ਚਾਹੁੰਦੇ ਸਾਡੀ ਨੋਆ ਘਰ ਸਾਡਾ ਉੱਜਰ ਜਗਾ ਅੱਗੇ ਉਹਨਾਂ ਦੇ ਪਾਪਾ ਇਦਾਂ ਹੋਏ ਤੇ ਇਸ ਕਰਕੇ ਨਹੀਂ ਅੱਥੇ ਅਫੀਸਰ ਆਏ ਸੀ ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੈ ਸੀ ਜਦੋਂ ਆਏ ਸੀ ਉਹਦੋਂ ਮੈਂ ਵੀਜ਼ਾ ਯਾਨੀ ਕਿ ਐਲਟੀਵੀ ਅਪਲਾਈ ਕਰ ਦਿੱਤਾ ਸੀ ਉਨੇ ਸਾਰੇ ਜੋ ਡਾਕੂਮੈਂਟਸ ਸੀ ਜੋ ਇਹਨਾਂ ਨੂੰ ਚਾਹੀਦਾ ਸੀ ਜਾਨਕੀ ਕਿ ਆਫਸਰਾਂ ਨੂੰ ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ ਸਾਰੇ ਕਲੀਅਰ ਕੀਤੇ ਇਹਦੇ ਵਿੱਚ ਮੇਰਾ ਕਿ ਕਸੂਰ ਹੈ ਜਾਨਕੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ ਮੈਂ ਤਾਂ ਆਪਣੇ ਵੱਲੋਂ ਜਾਨਕੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ ਅਗਰ ਮੈਂ ਗੁਰਦਾਸਪੁਰ ਐਸਐਸਪੀ ਦਫਤਰ ਐਫਆਰੋ ਬ੍ਰਾਂਚ ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ ਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਪ੍ਰੋਸੈਸ ਚੱਲ ਰਿਹਾ ਦਿੱਲੀ ਪੈਂਡਿੰਗ ਦੇ ਵਿੱਚ ਆ ਅਜੇ ਕੁਝ ਦੱਸਿਆ ਨਹੀਂ ਤੇ ਇੱਕਦਮ ਹੀ ਅੱਜ ਮੈਂ ਕੰਮ ਤੇ ਗਿਆ ਮੈਂ ਪੇਂਟ ਦਾ ਕੰਮ ਕਰਦਾ ਮੈਂ ਕੰਮ ਤੇ ਗਿਆ ਸੀ ਕੰਮ ਤੇ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ ਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਤਾਂ ਹੀ ਮੈਂ ਜਾਨੀ ਕਿ ਹੱਥ ਕੱਪੜੇ ਵੇਚਦਾ ਹੀ ਮੈਂ ਕੰਮ ਔਲੇ ਪਾਈ ਇੱਤਾਂ ਹੀ ਮੈਂ ਦੌੜਿਆ ਆਣ ਕੇ ਚਲੋ ਸਰੋਨਾਰਿੰਦ ਸੇ ਇਥੋਂ ਸਾਡੇ ਲੋਕਲ ਜਾਨੀ ਕਿ ਪੁਲਿਸ ਵਾਲੇ ਸੀ ਚੰਗੇ ਬਿਹੇਵੀਅਰ ਤਰੀਕੇ ਨਾਲ ਸਹੀ ਤਰੀਕੇ ਨਾਲ ਉਹਨਾਂ ਨੇ ਗਾਈਡ ਮਤਲਬ ਕਿ ਗਾਈਡ ਕੀਤਾ ਕਿ ਸਾਰ ਪਿਛੋਂ ਡਰਾਇਆ ਕਿ ਜਾਣਾ ਪੈਣਾ ਹੁਣ ਮੈਂ ਜਾਣ ਹੀ ਨਹੀਂ ਦੇਣਾ ਮੇਰੇ ਘਰ ਉੱਜਰ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਹੈ ਮੈਂ ਦੱਸੋ ਕੀ ਕਰਾਂ ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ ਵਾਈਫ ਮੇਰੀ ਪ੍ਰੈਗਨੈਂਟ ਹੈ 7 ਮੇਰਾ ਨਾਮ ਮਕਬੂਲ ਅਹਿਮਦ ਹੈ ਮੈਂ ਇੱਕ ਸਮਾਜ ਸੇਵਕ ਹਾਂ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਹੈ ਤੇ ਉਹਦੀ ਮੈਂ ਹੈਲਪ ਕਰਦਾ ਸਪੈਸ਼ਲੀ ਆ ਜਿਹੜੇ ਪਾਕ ਬਰਾਈਡਸ ਆ ਆ ਕੇਸ ਮੈਂ ਕਾਫੀ ਬਰੀਕੀ ਤੋਂ ਨਜ਼ਦੀਕੀ ਤੋਂ ਜਾਣਦਾ ਹਾਂ ਸੋਨੂ ਮਸੀਦਾ ਵਿਆਹ ਜਿਹੜਾ ਨਾ ਲਾਸਟ ਈਅਰ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰੇ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਹੈ ਇਹਦਾ ਆਈਸੀ ਜਿਹੜਾ ਸਾਡਾ ਐਕਸਪੀਰੀਅੰਸ ਹੈ ਜੋ ਪਤਾ ਸਰੀਨ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋ ਜਾਂਦੇ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਇਹ ਕੇਸਿਸ ਦੇਖਿਆ ਘਟੋਂ ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀ ਇਨਕੁਆਰੀ ਹੋ ਰਹਾ ਹੁੰਦੀ ਹੈ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਹੈ ਉਹਦੇ ਬਾਅਦ ਸਾਰਾ ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਅਪਲੀਕੇਸ਼ਨਸ ਪਾਤੀ ਹੋਂ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕਿਤੇ ਤੇ ਭਾਰਤ ਸਰਕਾਰ ਨੇ ਐਮੀਈ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸਾਰੇ ਵੀਜ਼ੇ ਅਸੀਂ ਰੱਦ ਕਰਦੇ ਹਾਂ ਸਿਰਫ ਐਲਟੀਵੀਜ਼ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਲੈਦੇ ਰਹਿੰਗੇ ਹੋਂ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਕਿ ਜਿਹੜੇ ਐਲਟੀਵੀ ਐਗਜ਼ਿਸਟਿੰਗ ਹੈ ਉਹ ਅਲਾਉਡ ਇਥੇ ਸਟੇ ਕਰ ਸਕਦੇ ਨੇ ਫਿਰ ਇੱਕ ਹੋਰ ਉਹਦੇ ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ ਐਲਟੀਵੀ ਵੀਜ਼ਾ allowed ਉਹਦੇ ਚ ਲਿਖਿਆ ਹੈ यस allowed ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਹੀ ਹੈ ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ LTV ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ ਇਹਨਾਂ ਦਾ ਨਵਾਂ ਕੇਸ ਹੈ ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਹੈ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆਹ ਕਲੀਅਰ ਕਰਨ ਨੂੰ ਕਿ ਜਿਹੜਾ LTV ਨਿਊ allowed ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਸਾਹਮਣੇ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚਾਹੁੰਦੇ ਹੋਣ ਜਿਹੜੀ ਐਸਐਸਪੀ ਗੁਰਦਾਸਪੁਰ ਨਾਲ ਗੱਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡ ਹੈ ਕਿ ਜੇ ਤੇ ਇਹਨਾਂ ਦਾ ਐਲਟੀਵੀ ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫਿਰ ਆ ਰਹਾ ਸਕਦੇ ਆ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਆਪਣਾ ਸਾਡਾ ਦੇ ਛੱਡਣਾ ਪੈਣਾ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਆ ਕੋਈ ਸਬੂਤ ਲਾ ਦੇਂਦੇ ਕਿ ਇਹਦਾ ਅਲਟੀ ਵੀ ਅਪਰੂਵ ਹੋਇਆ ਹੈ ਜਾਂ ਕੋਈ ਐਸਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਫਿਰ ਅਸੀਂ ਜਿਹੜਾ ਨਹੀਂ ਜਾਣਦਾ ਹੋਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਨਾਤੇ ਹੈ 7 ਮਹੀਨੇ ਦੀ ਇਸਟੈਂਪ প্রেਗਨੈਂਟ ਹੈ ਐਸਐਸਪੀ ਸਾਹੁੰਨ ਨੇ ਕਿਹਾ ਸਰਦੀ ਵੀ ਸੰਭਤੀ ਹੈ ਲੇਕਿਨ ਇਹ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤral ਨੂੰ ਫੋਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀਵੀ ਅਪਰੂਵ ਨਹੀਂ ਹੁੰਦੇ ਉਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਹੁੰਦਾ ਐ ਨੋ ਆਬਜੈਕਸ਼ਨ ਰਿਟਰਨ ਟੂ ਇੰਡੀਆ ਤੇ ਉਹ ਇਸ ਪਾਸੇ ਦਿੰਦੇ ਕਿ ਜਾਓ ਤੁਸੀਂ ਆਪਣੇ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਤ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰੀ ਦੇ ਆਕੇ ਇਹਦੇ ਵਾਸਤੇ ਫਰੀ ਤੋਰ ਤੇ ਮਿਨਿਸਟਰ ਆਫ ਪਰਸਨਲ ਅਫੇਅਰਸ ਨੋਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਹਰ ਟਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟਾਗਰੀ ਚ ਨਾ ਪਾਇਆ ਉਸਾ ਇੱਕ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਹੈ ਹੁੰਦਾ ਹੈ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਅਸੀਂ ਦੇਖਿਆ ਕਈ ਨੂੰ 1 ਇਅਰ ਟੂ ਇਅਰ ਮਿਲਦਾ ਹੈ ਔਰ ਕਈਆਂ ਨੂੰ 5 ਸਾਲ ਦਾ ਐਲਟੀਵੀ ਮਿਲਦਾ ਹੈ ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤੋਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਐਕਸਟੈਂਸ਼ਨ ਉਹ ਮਿਲਦੀ ਹੈ ਲੇਕਿਨ ਐ ਐਲਟੀਵੀ ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਉਹ ਜਾ ਸਕਦੇ ਜਿਨ੍ਹਾਂ ਦੀ ਨਹੀਂ ਅਪਰੂਵਲ ਇਹਦੇ ਬਾਰੇ ਕਲੀਰੀਫਾਈ ਹੋ ਜ਼ਰੂਰ ਕਰਨ ਅੱਜ ਦੀ ਮਦਦ ਆ ਕਿ ਐਲਟੀਵੀ ਅਪਰੂਵਡ ਪਿਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ ਇਹ ਕੰਟਰੀ ਦਾ ਅੱਜ ਉਹਦੇ ਅਪਰੂਵਲ ਵੀ ਆਈ ਹੈ ਉਹਨਾਂ ਦਾ ਅਪਰੂਵ ਹੋ ਗਿਆ ਉਹਨਾਂ ਨੂੰ ਮਿਲ ਗਿਆ ਵੀਜ਼ਾ 1 ਸਾਲ ਦਾ ਹੋਰ ਉਹ ਕਈ ਸਾਲਾਂ ਤੋਂ ਰਹਿ ਰਹੇ ਨੇ ਤੇ ਮੇਰੀ ਭਾਰਤ ਸਰਕਾਰ ਨੂੰ ਅਕੀਲਾ ਕਿਉਂ ਕਿਆ ਬੜਾ ਸਸਟੀ ਮਾਮਲਾ ਹੈ ਕ੍ਰਿਸਚਨ ਲੜਕੀ ਹੈ ਪ੍ਰੈਗਨੈਂਟ ਹੈ ਵਿਆਹ ਤੇ 1 ਮਹੀਨੇ ਬਾਅਦ ਸੋਨੂ ਮਸੀ ਦੇ ਡੈਡੀ ਦੀ ਡੈਥ ਹੋ ਗਈ ਸੀ ਮੰਮੀ ਇਹਦੀ ਬਿਮਾਰ ਨੇ ਉਨਾ ਐਸੇ ਮਾਮਲੇ ਤੇ ਸਾਨੂੰ ਵੀ ਜਨਨ ਸਾਨੂੰ ਗਤੀ ਦਿਖਾਨੀ ਚਾਹੀਦੀ ਐਸੇ ਕੇਸਸ ਜੇ ਤਾਂ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ ਗ੍ਰਹਿ ਮੰਤਰੀ ਤੋਂ ਅਪੀਲ ਹੈ ਕਿ ਫੌਰੀ ਤੌਰ ਤੇ ਇਹਨਾਂ ਦੀ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕੇ ਨੇ ਠੀਕ ਹੈ ਥੈਂਕ ਯੂ